ਵਿਸ਼ੇਸ਼ ਜਾਣਕਾਰੀ ਜੋ ਅੱਜ ਭਾਈ ਜਗਤਾਰ ਸਿੰਘ ਤਾਰਾ ਹੋਂ ਦਾ ਮਕਦਮਾ ਜਲੰਧਰ ਵਿੱਚ ਬਰੀ ਹੋਇਆ ਇਹਦੇ ਨਾਲ ਵਿਸ਼ੇਸ਼ ਗੱਲ ਇਹ ਜੁੜ ਜਾਂਦੀ ਆ ਕਿ ਭਾਈ ਜਗਤਾਰ ਸਿੰਘ ਤਾਰਾ ਵੀ ਹੁਣ ਪਰੋਲ ਵਾਸਤੇ ਐਲੀਜੀਬਲ ਹੱਕਦਾਰ ਹੋ ਚੁੱਕੇ ਆ ਭਾਈ ਜਗਤਾਰ ਸਿੰਘ ਤਾਰਾ ਦੇ ਉੱਤੇ ਕਈ ਮੁਕੱਦਮੇ ਦਰਜ ਸਨ ਜਦੋਂ ਉਹ ਜਨਵਰੀ 2015 ਚ ਉਹਨਾਂ ਦੀ ਰੀਅਰੈਸਟ ਹੋਈ ਸੀ ਤਾਂ ਉਹਨਾਂ ਦੇ ਦੋ ਮੁਕੱਦਮੇ ਪਟਿਆਲੇ ਸੀ ਦੋ ਜਲੰਧਰ ਸੀ ਇੱਕ ਬਠਿੰਡੇ ਸੀ ਤੇ ਇਹ ਮੁਕੱਦਮਾ ਜੋ ਅੱਜ ਜੱਜ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਯੂਏਪੀਏ ਬੇਰੀ ਸਾਹਿਬ ਜੀ ਕੁਮਾਰ ਬੇਰੀ ਦੀ ਅਦਾਲਤ ਦੇ ਵਿੱਚ ਚੱਲ ਰਿਹਾ ਸੀਗਾ ਐਫ ਆਈ ਆਰ ਨੰਬਰ 1032872009 ਦਾ ਥਾਣਾ ਭੋਗਪੋਤ ਦਾ ਯੂਏਪੀਏ ਤੇ ਆਮ ਜਨਕਤਮ ਮੁਕੱਦਮਾ ਸੀ ਉਹ ਬਰੀ ਹੋਣ ਦੇ ਨਾਲ ਅੱਜ ਦੀ ਤਰੀਕ ਚ ਹੁਣ ਪਾਈ ਜਗਤਾਰ ਸਿੰਘ ਤਾਰਾ ਕੇਵਲ ਤੇ ਕੇਵਲ ਸੀਐਮ ਬਿਆਨਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਨੇ ਤੇ ਉਹ ਉਸੇ ਤਰ੍ਹਾਂ ਹੀ ਜਮਾ ਪਰੋਲ ਦੇ ਹੱਕਦਾਰ ਹੋ ਗਏ ਨੇ ਜਿਵੇਂ ਭਾਈ ਲਖਵਿੰਦਰ ਸਿੰਘ ਸ਼ਮਸ਼ੇਰ ਸਿੰਘ ਗਰਮੀਤ ਸਿੰਘ ਨੂੰ ਪਹਿਲਾਂ ਪਰੋਲ ਮਿਲੀ ਬਾਅਦ ਚ ਇੰਟਰਮ ਬੇਲ ਮਿਲੀ ਭਾਈ ਬਲਮਜੀਤ ਸਿੰਘ ਘੋੜਾ ਵੀ ਪਰੋਲ ਦੇ ਹੱਕਦਾਰ ਨੇ ਉਹਨਾਂ ਦੀ ਇੱਕ ਵਾਰ ਪਰੋਲ ਜੈਕਟ ਹੋਈ ਦੁਆਰੇ ਇਨੀਸ਼ੀਏਟ ਇਹ ਜਿਹੜੀ ਆ ਕੀਤੀ ਜਾ ਰਹੀ ਆ ਤੇ ਭਾਈ ਜਗਤਾਰ ਸਿੰਘ ਹਵਾਲਾ ਦੀ ਪਰੋਲ ਵੀ ਜਿਹੜੀ ਆ ਉਹ ਦਿੱਲੀ ਜੇਲ੍ਹ ਚ ਹੁਣ ਕਰਕੇ ਇਹ ਦਿੱਲੀ ਪ੍ਰਸ਼ਾਸਨ ਕੋ ਪੈਂਡਿੰਗ ਆ ਤੇ ਅੱਜ ਹੁਣ ਭਾਈ ਜਗਤਾਰ ਸਿੰਘ ਤਾਦਾ ਵੀ ਪਰੋਲ ਦੇ ਹੱਕਦਾਰ ਹੋ ਗਏ ਨੇ ਸੋ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਕੇਸ ਮੁੱਕਣ ਤੋਂ ਬਾਅਦ ਹੁਣ ਭਾਈ ਜਗਤਾਰ ਸਿੰਘ ਤਾਰਾ ਅਪਰੋਲ ਦੇ ਹੱਕਦਾਰ ਉਹ ਕਹਿੰਦੇ ਭਾਈ ਤਾਰਾ ਉਹਨਾਂ ਦੀ ਵਕੀਲਾਂ ਦੀ ਟੀਮ ਜਿਹੜੀ ਆ ਇਸ ਪਾਸੇ ਨੂੰ ਹੁਣ ਪੈਦਵਾਈ ਕਰੇ ਸੋ ਮੇਰਾ ਕੰਸਰਨ ਅੱਜ ਇਹ ਕੇਸ ਬਰੀ ਹੋਣ ਤੋਂ ਬਾਅਦ ਇਸ ਕੇਸ ਦੇ ਬਾਅਦ ਜਿਹੜਾ ਐਫ ਆਈ ਆਰ ਨੰਬਰ 103 287 2009 ਨੂੰ ਭੋਗਪੋਥ ਥਾਣੇ ਦਰਜ ਕੀਤਾ ਗਿਆ ਸੀ ਇਹ ਕਹਿ ਸਕਦੇ ਆਂ ਵੀ ਇੱਕ ਅਨਿਸ਼ਚਿਤ ਪਲਚਾ ਸੀਗਾ ਖਾਰਕੂ ਜਥੇਬੰਦੀਆਂ ਦੇ ਨਾਲ ਸਬੰਧਤ ਨੌਜਵਾਨਾਂ ਦੇ ਉੱਤੇ ਜਾ ਇੱਥੇ ਇੱਕ ਨੌਜਵਾਨਾਂ ਦੇ ਉੱਤੇ ਮੁਕਦਮੇ ਜਿਹੜੇ ਚਲਾਉਣ ਦਾ ਜਿਹੜਾ ਸੀ ਕਿਉਂਕਿ ਉਦੋਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਮੁਕੱਦਮਾ ਜਿਹੜਾ ਦਾਸ ਦੇ ਉੱਤੇ ਵੀ ਜਿਹੜਾ ਹੋਇਆ ਸੀਗਾ ਜਦੋਂ ਭਾਈ ਬਲਬੀਰ ਸਿੰਘ ਪੂਤਨਾ ਦੇ ਨਾਲ ਭਾਈ ਦਲਜੀਤ ਸਿੰਘ ਬਿੱਟੂ ਹੁਣਾਂ ਨੂੰ ਸਾਨੂੰ ਅਰੈਸਟ ਕੀਤਾ ਗਿਆ ਸੀਗਾ ਅਗਸਤ ਦੇ ਵਿੱਚ ਤੇ ਇਹ ਜੁਲਾਈ ਦਾ ਮੁਕੱਦਮਾ ਉਸੇ ਸਾਲ ਦਾ 2009 ਦਾ ਇਸ ਐਫ ਆਈ ਆਰ ਦੇ ਮੁਤਾਬਕ ਰਜਿੰਦਰ ਸਿੰਘ ਸੋਲ ਜੋ ਉਸ ਸਮੇਂ ਡੀ ਐਸ ਪੀ ਸੀ ਬਾਜ ਸਜਾਜਾ ਹਫਤਾ ਵੀ ਹੋਇਆ ਝੂਠੇ ਪੁਲਿਸ ਮੁਕਾਬਲਿਆਂ ਦੇ ਜਾਗਵਾ ਦੇ ਕੇਸਾਂ ਦੇ ਵਿੱਚ ਤੇ ਉਹਨੂੰ ਐਸਐਸਪੀ ਵੀ ਲਾਇਆ ਤੇ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਉਹਨੂੰ ਐਸਐਸਪੀ ਤੋਂ ਅਹੁਦੇ ਤੋਂ ਗਿਲਦਾਸਪੁਰ ਤੋਂ ਹਟਾਇਆ ਗਿਆ ਸੀ ਸੋ ਇਹ ਮੁਕੱਤਮਾ ਬਾਈ ਨੇਮ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਦੇ ਉੱਤੇ ਤੇ ਪੰਮਜੀਤ ਸਿੰਘ ਪੰਮਾ ਯੂਕੇ ਆਦਿਆਂ ਦੇ ਉੱਤੇ ਦਰਜ ਹੋਇਆ ਸੀ ਤੇ ਇਸ ਕੇਸ ਦੇ ਵਿੱਚ ਇਨੀਸ਼ਲ 2009 ਦੇ ਵਿੱਚ 8 ਨੌਜਵਾਨਾਂ ਦੇ ਉੱਤੇ ਮੁਕਦਮਾ ਚੱਲਿਆ ਸੀ ਮਨਜੀਤ ਸਿੰਘ ਜਸਵਿੰਦਰ ਸਿੰਘ ਕੁਲਦੀਪ ਸਿੰਘ ਦਿਨਵੀਰ ਸਿੰਘ 인ਦਰਜੀਤ ਸਿੰਘ ਲਾਪ੍ਰੀਤ ਉਹਨਾਂ ਦੇ ਉੱਤੇ ਜੋ ਕਿ ਸਿੰਗਲਾ ਸਾਹਬ ਦੀ ਐਡੀਸ਼ਨ ਸੈਸ਼ਨ ਜੱਜ ਦੀ ਕੋਰਟ ਵੱਲੋਂ 29 ਅੱਠ 2011 ਨੂੰ ਪਹਿਲੀ ਵਾਰ ਬਰੀ ਹੋ ਗਿਆ ਸੀ ਬਾਅਦ ਦੇ ਵਿੱਚ ਇੱਕ ਨੌਜਵਾਨ ਨੂੰ ਇਹ 2009 ਦਾ ਮੁਕਦਮਾ 2011 ਚ 8 ਨੌਜਵਾਨਾਂ ਦਾ ਬਰੀ ਹੋ ਗਿਆ ਸੀ ਬਾਅਦ ਦੇ ਵਿੱਚ ਅਮਲਜੀਤ ਸਿੰਘ ਨਾਮੀ ਨੌਜਵਾਨ ਨੂੰ ਜਿਹੜਾ ਮਲੇਸ਼ੀਆ ਤੋਂ ਲਿਆਂਦਾ ਗਿਆ ਸੀਗਾ ਉਹਨੂੰ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਸੀ ਉਹਦੇ ਇਕੱਲੇ ਦਾ ਕੇਸ ਚੱਲਿਆ ਸੀ ਬਾਅਦ ਚ 31 8 11 ਨੂੰ ਅਮਰਜੀਤ ਸਿੰਘ ਨੂੰ ਜਿਹੜੀ ਆ ਜਮਾਨਤ ਮਿਲ ਗਈ ਸੀ ਕਿ ਨਾਬਾ ਜੇਲ੍ਹ ਦੇ ਵਿੱਚ ਰਹਿੰਦੇ ਆ ਉਹਦੇ ਉੱਤੇ ਅਮਰਜੀਤ ਸਿੰਘ ਦੇ ਉੱਤੇ ਦੁੱਲਦੇ ਆ ਦਾ ਕੇਸ ਵੀ ਸੀ ਇਹ ਕਮਲ ਸਰ ਕੇਸ ਵੀ ਸੀਗਾ ਸੋ ਇਹ ਕੇਸ ਦੇ ਵਿੱਚ ਉਹ ਨੌਜਵਾਨ ਵੀ ਬਾਅਦ ਦੇ ਵਿੱਚ ਬਰੀ ਹੋ ਗਿਆ ਦੋ ਵਾਰ ਟ੍ਰਾਇਲ ਚੱਲ ਕੇ ਇਹ ਕੇਸ ਜਿਹੜਾ ਬਰੀ ਹੋ ਚੁੱਕਿਆ ਸੀ ਇਹਦੇ ਚ ਇਨੀਸ਼ੀਅਲ ਮਲੇਸ਼ੀਆ ਤੇ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ BKI ਤੇ KLF ਦੀ ਜਿਹੜੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਣ ਲਈ ਇਸ ਖਾਸ ਤੌਰ ਤੇ ਜਨਰਲ ਸੋਲ DSP ਬਾਅਦ ਚ SP ਬਣਿਆ SSBP ਬਣਿਆ ਉਹਦੀ ਕਾਰਗੁਜ਼ਾਰੀ ਸੀ ਤੇ ਬਾਅਦ ਦੇ ਵਿੱਚ ਇੱਕ ਕੇਸ ਦੇ ਵਿੱਚ ਨਵੰਬਰ 2014 ਦੇ ਵਿੱਚ ਪਾਈ ਹਰਮਿੰਦਰ ਸਿੰਘ ਮਿੰਟੂ ਤੇ ਗੁਰਪ੍ਰੀਤ ਸਿੰਘ ਗੋਪੀ ਨੂੰ ਲਿਆ ਕੇ ਥਾਈਲੈਂਡ ਤੋਂ ਇਸ ਕੇਸ ਦੇ ਵਿੱਚ ਇਨੀਸ਼ੀਅਲਿਸਟ ਪਾ ਕੇ ਨੋਮੀਨੇਟ ਕੀਤਾ ਗਿਆ ਸੀ ਪਾਈ ਹਰਮਿੰਦਰ ਸਿੰਘ ਐ ਮਿੰਟੂ ਦੇ ਉੱਤੇ ਕੇਸ ਚੱਲਿਆ ਤੇ ਉਹਦਾ ਅਜੇ ਚਲਾਨ ਆਇਆ ਨਹੀਂ ਸੀ ਕਿ ਭਾਈ ਜਗਤਾਰ ਸਿੰਘ ਤਾਰਾ ਨੂੰ ਜਨਵਰੀ 2015 ਦੇ ਵਿੱਚ ਨਵੰਬਰ 2014 ਦੇ ਵਿੱਚ ਭਾਈ ਅਮਿੰਦਰ ਸਿੰਘ ਮਿੰਟੂ ਦੀ ਰੈਸਟ ਹੁੰਦੀ ਆ ਜਨਵਰੀ 2015 ਦੇ ਵਿੱਚ ਫਿਰ ਭਾਈ ਜਗਤਾਰ ਸਿੰਘ ਤਾਰਾ ਨੂੰ ਵੀ ਇਸ ਕੇਸ ਚ ਨਾਮਿਨੇਟ ਕੀਤਾ ਗਿਆ ਹੋਰ ਵੀ ਨੌਜਵਾਨਾਂ ਨੂੰ ਨਾਮਿਨੇਟ ਕੀਤਾ ਗਿਆ ਸੀ ਜਿੱਚ ਗੋਪੀ ਸਿੰਘ ਗੋਪੀ ਸੀ ਦਲਜੀਤ ਸਿੰਘ ਕੋਸੀ ਬੰਬੇ ਤੋਂ ਹੋਰ ਨੌਜਵਾਨ ਵੀ ਸੀਗੇ ਉਹਨਾਂ ਸਾਰਿਆਂ ਨੂੰ ਇਸ ਕੇਸ ਚੋਂ ਬਾਦ ਦੇ ਵਿੱਚ ਡਿਸਚਾਰਜ ਕਰਤਾ ਦਿੱਤਾ ਗਿਆ ਸੀ ਜਿਹੜਾ ਚਲਾਨ ਦਿੱਤਾ ਸੀ ਉਹ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਤੇ ਭਾਈ ਜਗਤਾ ਸਿੰਘ ਤਾਲਾ ਦੇ ਖਿਲਾਫ ਦਿੱਤਾ ਗਿਆ ਸੀ ਇਸ ਕੇਸ ਦੇ ਵਿੱਚ ਭਾਈ ਜਗਤਾ ਸਿੰਘ ਤਾਲਾ ਤੋਂ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਸੀ ਪਰ ਭਾਈ ਹਰਮਿੰਦਰ ਸਿੰਘ ਮਿੰਟੂ ਤੋਂ ਇੱਕ ਰਿਕਵਰੀ ਦਿਖਾਈ ਗਈ ਸੀ ਏਕਾ 47 ਦਾ ਰਾਈਫਲ ਮੈਗਜ਼ੀਨ ਤੇ ਕੁਝ ਗੋਲੀਆਂ ਤੇ ਆਮਜ਼ੈਕਟ ਤੇ ਯੂਪੀਏ ਦਾ ਜਿਹੜਾ ਇਹਦਾ ਜਿਹੜਾ ਕੇਸ ਜਿਹੜਾ ਚਾਰਜ ਲੱਗਿਆ ਸੀਗਾ ਪਾਈ ਹਰਮਿੰਦਰ ਸਿੰਘ ਮਿੰਟੂ ਦੀ ਸ਼ਹੀਦੀ ਹੋਈ 18 April 2018 ਨੂੰ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਪ੍ਰोसीਡਿੰਗਾਂ ਅਵੇਦ ਹੋ ਗਈਆਂ ਉਹਨਾਂ ਦਾ ਕੇਸ ਬੰਦ ਹੋ ਗਿਆ ਤੇ ਦਾਸ ਉਦੋਂ ਤੱਕ ਉੱਥੇ ਜਾਂਦਾ ਰਿਹਾ ਕਿਉਂਕਿ ਪਾਈ ਜਗਤਾਰ ਸਿੰਘ ਤਾਲਾ ਦੀ ਕਾਨੂੰਨੀ ਚਾਰਾਜੋਈ ਇਹ ਸੀਨੀਅਰ ਵਕੀਲ ਸਰਦਾਰ ਕੁੰਦਨ ਸਿੰਘ ਹੁੰਦਲ ਕਰਦੇ ਸਨ ਉਹ ਕਰਦੇ ਇਹ ਮੈਂ ਇਸ ਕੇਸ ਦੇ ਵਿੱਚ ਪਾਈ ਹਰਮਿੰਦਰ ਸਿੰਘ ਮਿੰਟੂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਮੈਂ ਇਸ ਕੇਸ ਦੇ ਵਿੱਚ ਜਾਣਾ ਬੰਦ ਕਰ ਦਿੱਤਾ ਪਰ ਮੇਰੀ ਨਿਗਾਹ ਰਹਿੰਦੀ ਸੀ ਕਿਉਂਕਿ ਇਹ ਕੇਸ ਇਨੀਸ਼ੀਅਲ ਤੌਰ ਦੇ ਉੱਤੇ ਦਰਜ ਕੀਤਾ ਗਿਆ ਸੀਗਾ ਮਲੇਸ਼ੀਆ ਤੇ ਨਾ ਮਉ ਥਾਈਲੈਂਡ ਮੁਲਕਾਂ ਦੇ ਵਿੱਚ ਜਿਹੜੀਆਂ ਕੋਈ ਨੌਜਵਾਨਾਂ ਦੀਆਂ ਸਿਆਸੀ ਤੇ ਇਤਿਹਾਸਬੰਦ ਜਥੇਬੰਦੀਆਂ ਦੀਆਂ ਗਤੀਵਿਧੀਆਂ ਸੀਗੀਆਂ ਸੋ ਉਹ ਕੇਸ ਪਹਿਲਾਂ ਦੋ ਵਾਰ ਆਲੈ ਜੀ ਬੜੀ ਹੋ ਚੁੱਕਿਆ ਪਹਿਲਾਂ 8 ਨੌਜਵਾਨ ਬੜੀ ਹੋਏ ਫਿਰ ਇੱਕ ਨੌਜਵਾਨ ਬੜੀ ਹੋਇਆ ਤੇ ਅੱਜ ਪਾਈ ਜਗਤਾਰ ਸਿੰਘ ਤਾਰਾ ਵੀ ਇਸ ਕੇਸ ਦੇ ਵਿੱਚੋਂ ਬੜੀ ਹੋਵੇ ਇਹਦੇ ਵਿੱਚ ਇੱਕ ਹੋਰ ਜ਼ਿਕਰਯੋਗ ਗੱਲ ਹੈਗੀ ਆ ਵੀ ਇਸ ਕੇਸ ਦੇ ਵਿੱਚ 7 6 ਜੁਲਾਈ 6 ਜੁਲਾਈ 2019 ਨੂੰ ਭਾਈ ਪਰਮਜੀਤ ਸਿੰਘ ਪੰਮਾ ਅੰਗਰੇਨ ਵਾਲੇ ਇਹ ਉਹਨਾਂ ਦੇ ਓਪਨ ਐਂਡ ਅਰੈਸਟ ਵਾਰੰਟ ਵੀ ਜਿਹੜੇ ਜਾਰੀ ਕਰਾਇਆਏ ਗਏ ਸਨ ਉਸ ਸਮੇਂ ਦੀ ਅਦਾਲਤ ਸ਼੍ਰੀਮਤੀ ਹਰਵੀਨ ਭਾਦਵਾਲ ਐਡੀਸ਼ਨਲ ਸੈਸ਼ਨ ਜਜ ਯੂਪੀ ਐਸਪੈਸ਼ਲ ਕੋਰਟ ਵੱਲੋਂ 6 ਜੁਲਾਈ 2019 ਨੂੰ ਓਪਨ ਓਪਨ ਐਂਡ ਅਰੈਸਟ ਵਾਰੰਟ ਜਿਹੜੇ ਜਾਰੀ ਕਰਾਏ ਗਏ ਸੀ ਕੋਰਟ ਪ੍ਰੋਸੀਕਿਊਸ਼ਨ ਸਰਟੀਫਿਕੇਟ ਲੈਣ ਤੋਂ ਬਾਅਦ ਓਪਨ ਐਂਡ ਅਰੈਸਟ ਵਾਰੰਟ ਜਾਰੀ ਗਏ ਜਿਹਦੇ ਤਹਿਤ ਉਹਨਾਂ ਦੀ ਅੰਗਰੇਨ ਤੋਂ ਐਕਸਟ੍ਰਾ ਡਿਸ਼ਨ ਮੰਗੀ ਜਾ ਸਕੀ ਉਹ ਕਾਰਵਾਈ ਕਿੱਥੇ ਚੱਲੀ ਉਹ ਪੁਲਤਕਾਲ ਦੇ ਵਿੱਚ ਉਹਨਾਂ ਦੀ ਅਰੈਸਟ ਹੋਈ ਬਾਅਦ ਦੇ ਵਿੱਚ ਜੋ ਵੀ ਉਹਦੀ ਕਾਰਵਾਈ ਹੋਈ ਸੰਗਤਾਂ ਦੇ ਸਾਹਮਣੇ ਸੋ ਇਹ ਕੇਸ ਬੜੇ ਲੰਮੇ ਸਮੇਂ ਤੋਂ ਇਹ ਵੱਖ-ਵੱਖ ਨੌਜਵਾਨਾਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਅੱਠ ਨੌਜਵਾਨ ਪਹਿਲਾ ਨੌਮਾ ਅਮਰਜੀਤ ਸਿੰਘ ਤੇ ਦਸਵੇਂ ਅਜਪਾਈ ਚਕਤਾ ਸਿੰਘ ਤਾਰਾ ਇਸ ਕੇਸ ਦੇ ਵਿੱਚੋਂ ਵਜੀ ਹੋਏ ਇਹ ਅਜੇ ਵੀ ਕੇਸ ਜਿਹੜਾ ਪਾਈ ਪਰਮਜੀਤ ਸਿੰਘ ਪੰਮਾ ਦੇ ਜਿਹੜਾ ਖਿਲਾਫ ਪੈਂਡਿੰਗ ਹੈਗਾ ਆ ਉਹਦੇ ਓਪਨ ਅਰੈਸਟ ਵਾਰੈਂਟ ਉਹਨਾਂ ਨੇ ਉਸ ਕੇਸ ਵਾਸਤੇ ਲਏ ਹੋਏ ਨੇ ਸੋ ਇਹ ਜਾਣਕਾਰੀ ਸਾਂਝੀ ਕਰਨ ਦਾ ਸੰਗਤਾਂ ਦੇ ਸਾਹਮਣੇ ਰੱਖਣ ਦਾ ਮਨ ਦੇ ਵਿੱਚ ਫੋਲਣਾ ਸੀਗਾ ਉਹ ਸੰਗਤਾਂ ਦੇ ਨਾਲ ਸਾਂਝੀ ਕੀਤੀ ਆ ਇਹੋ ਜਿਹੇ ਕੇਸ ਜਿਹੜੇ ਬਾਅਦ ਬਾਅਦ ਬੜੀ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਬਾਅਦ ਬਾਅਦ ਨੌਜਵਾਨਾਂ ਨੂੰ ਨਾਮਿਨੇਟ ਕੀਤਾ ਇਹੋ ਜੀਆਂ ਬਹੁਤ ਸਾਰੀਆਂ ਕਹਾਣੀਆਂ ਹੈਗੀਆਂ ਵੀ ਜੇ ਕਿਸ ਤਰ੍ਹਾਂ ਇੱਕ ਕੇਸ ਦਰਜ ਕਰਕੇ ਉਹ 'ਚ ਲਗਾਤਾਰਤਾ ਦੇ ਨਾਲ ਕਈ ਸਾਲ ਤੋਂ 2009 2011 2014 2015 2019 ਦੇ ਵਿੱਚ ਵੀ ਨਾਮਜ਼ਦ ਕਰ ਕਰਕੇ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ